ਇਹਨਾਂ ਨੇ ਇਸ ਮੋਟਰਸਾਈਕਲ ਦੋ ਸੀਗੇ, ਵੱਡੇ ਵੱਡੇ ਹੈਲਮਟ ਪਾਏ ਆ, ਜਿਹਦੇ ਉੱਪਰ ਉਹ ਬੜੇ ਬੜੇ ਕੰਨ ਜੇ ਲੱਗੇ ਆ, ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ।
ਅੱਛਾ ਜੀ। ਹਾਂਜੀ। ਆਹ ਕਾਰਟੂਨ ਚੱਲਦਾ। ਹਾਂਜੀ ਹਾਂਜੀ। ਅੱਛਾ।
ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ। ਇਹ ਕਾਕਾ ਹੁਣ ਜਿਹੜਾ ਦੂਸਰਾ ਮੋਟਰਸਾਈਕਲ ਆ ਉਹਦੇ ਪਿੱਛੇ ਵੀ ਆਪਾਂ ਪਏ, ਛੱਡਣਾ ਉਹ ਵੀ ਨਹੀਂਗਾ, ਠੀਕ ਹੈ ਕਿ ਨਹੀਂ? ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ, ਤੁਸੀਂ ਨਹੀਂ ਸੀਗੇ, ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ?
ਮੈਂ ਤਾਂ ਇੱਥੇ ਕੰਮ ਕਰਦਾ ਸੀ, ਆਹ ਤੁਹਾਡਾ ਗਵਾਹ ਹੈ। ਹਾਂਜੀ ਹਾਂਜੀ।
ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ, ਤੁਸੀਂ ਕਿਉਂ ਦਿੱਤਾ? ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ, ਹੁਸ਼ਿਆਰਪੁਰ ਪੁਲਿਸ ਤੋਂ ਦੀ ਜਿਹੜੀ ਨਿਗਾਹ ਆ ਉਹ ਬਚ ਜਾਓਗੇ?
ਨਹੀਂ ਨਹੀਂ ਸਰ।
ਠੀਕ ਹੈ।
ਹਾਂਜੀ
ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ, ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ, ਉਹਨਾਂ ਦੀ ਬਾਜ ਵਰਗੀ ਨਿਗਾਹ ਹੈ ਹਰ ਟਾਈਮ ਹੀ।
ਹਾਂਜੀ।
ਉਹ ਜਦੋਂ ਕੋਈ ਇਹੋ ਜਿਹੀ ਵੀਡੀਓ ਚੱਲਦੀ ਹੈ, ਉਹ ਤੁਰੰਤ ਜਿਹੜੀ ਸਾਨੂੰ ਪਾਉਂਦੀ ਹੈ, ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ, ਪੂਰੇ Punjab ਦੇ ਵਿੱਚ ਚੱਲ ਰਹੀ ਹੈ, ਠੀਕ ਹੈ। ਤੇ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ, ਹੁਣ ਉਹਦੇ ਉੱਪਰ ਪਹਿਚਾਣ ਤੇ ਨਹੀਂ ਸੀਗੀ, ਠੀਕ ਹੈ ਕਿ ਨਹੀਂ? ਆਹ ਲੈ ਹੁਣ ਗਿਫਟ, ਤੇਰਾ ਜਿਹੜਾ ਮੋਟਰਸਾਈਕਲ ਹੈ ਇਹ ਅਸੀਂ ਬੰਦ ਕਰ ਦਿੱਤਾ। ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ, ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ। ਆਪਣੀ ਜਾਨ ਖਤਰੇ 'ਚ ਪਾਈ, ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਹੈ। ਇਹ ਜਿਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ ਕਿਉਂਕਿ ਤੇਰਾ ਐਡਰੈਸ ਆ ਰਿਹਾ ਅੰਮ੍ਰਿਤਸਰ ਦਾ। ਤੈਨੂੰ ਇਹ ਪਤਾ ਮੈਂ ਕੱਲ੍ਹ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ। ਮੈਂ ਸਵੇਰੇ SHO B division Amritsar, SHO D division Amritsar ਨੂੰ ਕਰਕੇ ਦੱਸਿਆ, ਇਹ 'ਚ ਤੇਰਾ ਐਡਰੈਸ ਆ ਰਿਹਾ Guru Nanak colony, Tarn Taran road, Amritsar, house number 82। ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ, ਪਰ ਹੁਣ ਗਸ਼ਤ ਦੌਰਾਨ ਤੇਰਾ ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ। ਆਹ ਲੈ ਪੁੱਤ, ਮੋਟਰਸਾਈਕਲ ਤੇਰਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਂਗਾ ਤੇ ਮੋਟਰਸਾਈਕਲ ਤੈਨੂੰ ਮਿਲ ਜੂਗਾ, ਤੇ ਨਹੀਂ ਤੇ ਪੁੱਤ ਪੁਲਿਸ ਪ੍ਰਾਪਰਟੀ ਬਣ ਗਈ। ਉਹ ਕਿਹੜਾ ਛੱਡਣਾ ਸੀ, ਉਹ ਵੀ ਨਹੀਂ ਛੱਡਣਾ। ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਵੀ ਉਹ ਬੰਦਾ ਕੌਣ ਹੈ ਤੇ ਕੌਣ ਨਹੀਂ। ਠੀਕ ਹੈ, ਭੱਜੋ ਕਿੱਧਰ ਭੱਜਦੇ ਤੁਸੀਂ ਪੁੱਤ, ਮਾਰੋ ਸਟੰਟ ਤਾਂ ਸਾਰੀ ਜ਼ਿੰਦਗੀ ਪਤਾ ਲੱਗ ਜਾਊਗਾ ਵੀ ਕਿੱਦਾਂ ਸਟੰਟ ਮਾਰੀਦਾ। ਤੁਹਾਨੂੰ ਪੁੱਤ ਪੁੱਤ ਕਰਕੇ ਸਮਝਾਈਦਾ ਕਿ ਬੇਟਾ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਕਰਨਾ। ਤੈਨੂੰ ਮਹਿਸੂਸ ਹੋ ਰਿਹਾ ਤੇਰੀ ਗਲਤੀ ਹੈ? ਹੈਂ? ਜਾਓ। ਕੀ ਨਾਮ ਕਾਕਾ ਤੇਰਾ? ਇਹਨੂੰ ਕਾਕਾ
ਹਾਂਜੀ ਹਾਂਜੀ।
ਇਹਨੂੰ ਆਰਾਮ ਨਾਲ ਚਲਾ ਕੇ ਪੁਲਿਸ ਲਾਈਨ ਚ ਲੈ ਜਾਓ। ਹੈਂ?
ਲੈ ਜਾ।
ਬ੍ਰੇਕ ਅਗਲੀ ਤੇ ਵੇਖੀ ਦੋਵੇਂ।
ਇਹਨੂੰ ਪੁਲਿਸ ਲਾਈਨ ਜਾ ਕੇ ਬੰਦ ਕਰਾ ਦਿਓ।
ਹੌਲੀ ਹੌਲੀ ਲੈ ਜਿਓ।
ਕਾਕਾ, ਹੁਣ ਲੈ ਜਾਂਗੇ ਆਪਾਂ, ਆਰਾਮ ਨਾਲ ਕਰ। ਮੈਂ ਵੀ ਆਇਆ ਪੁਲਿਸ ਲਾਈਨ। ਲੈ ਜਾਓ। ਇੰਨਾ ਨੰਬਰ ਪਲੇਟ ਵਿੱਚ ਕਿਉਂ ਰੱਖੀ ਹੈ?
ਟੁੱਟ ਗਈ ਸੀ ਜੀ।
ਟੁੱਟ ਗਈ ਸੀ ਤੇ ਨਵੀਂ ਲਵਾਓ ਕਾਕਾ।
ਹਾਂਜੀ ਹਾਂਜੀ, ਲਵਾਉਣੀ ਸੀ।
ਤੈਨੂੰ ਇਹ ਪਤਾ, ਇਹ ਜਿਸ ਬੰਦੇ ਦਾ ਐਡਰੈਸ ਜਦ ਸਾਡੇ ਪੁਲਿਸ ਦੇ ਸਿਸਟਮ ਵਿੱਚ ਆਇਆ ਅੰਮ੍ਰਿਤਸਰ, ਮੈਂ ਅੰਮ੍ਰਿਤਸਰ ਵੀ ਪੁਲਿਸ ਟੀਮ ਭੇਜੀ ਆਪਣੀ। ਇਹ ਮਤ ਕਰੋ ਕਿ ਤੁਸੀਂ ਹੁਸ਼ਿਆਰਪੁਰ ਵਿੱਚ ਸਟੰਟ ਮਾਰ ਜੂਗਾ ਕੋਈ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਤੇ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ। ਅਸੀਂ ਅੰਮ੍ਰਿਤਸਰ ਵੀ ਜਾਣਾ ਉਹਦੇ ਘਰ ਵੀ ਇਹ ਕਿਹਦਾ। ਪਰ ਤੂੰ ਲੱਕੀਲੀ ਤੂੰ ਸਾਨੂੰ ਮਿਲ ਗਿਆ ਇੱਥੇ ਹੀ।